ਅ, ਭਾਜੀ, ਜਿਹੜਾ ਇੱਥੇ ਐਕਸੀਡੈਂਟ ਹੋਇਆ ਜਨੇਰ ਲਾਗੇ, ਅ, ਸਾਰੀ ਇਨਫੋਰਮੇਸ਼ਨ ਦਿਓ ਵੀ ਕਿੰਨੇ ਲੋਕ ਸੀ।
ਇਹ ਬਲੈਰੋ ਕੈਂਪਰ ਹੈ ਜੀ, ਇਹ ਆਂਡੇ ਦਾ ਕੰਮ ਕਰਦੇ, ਬਿਜ਼ਨਸ ਕਰਦੇ ਆ। ਇਹ ਗੁਰਦਾਸਪੁਰ ਤੋਂ ਬਰਨਾਲੇ ਵੱਲ ਨੂੰ ਜਾ ਰਹੇ ਸੀਗੇ ਤੇ ਗੱਡੀ ਚਲਾਉਣ ਦੇ ਵਕਤ ਜਿਹੜਾ ਡਰਾਈਵਰ ਸੀਗਾ ਅਰਸ਼ਪ੍ਰੀਤ, ਉਸ ਦੀ ਨਿਗਾਹ ਜਿਵੇਂ ਆਪਾਂ ਕਹਿ ਲਈਏ ਅੱਖ ਲੱਗ ਗਈ ਉਹਦੀ, ਨੀਂਦ ਆ ਗਈ ਤੇ ਉਸ ਨੂੰ ਪਤਾ ਨਹੀਂ ਚੱਲਿਆ। ਇੱਧਰੋਂ ਦੂਸਰੀ ਸਾਈਡ ਤੋਂ ਆਪਣੇ ਬੁਲਟ ਮੋਟਰਸਾਈਕਲ ਦੋ ਸਵਾਰ ਆ ਰਹੇ ਸੀਗੇ, ਜਿਸ ਵਿੱਚ ਇੱਕ ਦੀ ਤਾਂ ਮੌਕੇ ਤੇ ਡੈਥ ਹੋ ਗਈ ਤੇ ਇੱਕ ਬੱਚਾ ਸੀਗਾ ਸੋਲਾਂ ਸਾਲ ਦਾ, ਉਹਨੂੰ ਅਸੀਂ ਮੈਡੀਸਿਟੀ ਹਸਪੀਟਲ ਦਾ ਦਾਖਲ ਕਰਵਾਤਾ ਵਾ, ਉਹਦੀ ਹਾਲਤ ਵੀ ਗੰਭੀਰ ਆ ਤੇ ਬਾਕੀ ਸਾਰੀ ਮੌਕੇ ਤੇ ਕਾਰਵਾਈ ਕੀਤੀ ਜਾ ਰਹੀ ਹੈ।
ਜਿਹੜੇ ਗੱਡੀ 'ਚ ਸੀ, ਕਿੰਨੇ ਲੋਕ ਸੀ ਗੱਡੀ 'ਚ?
ਇਹ ਦੋ ਜਾਣੇ ਸੀਗੇ ਜੀ, ਇੱਕ ਅਰਸ਼ਪ੍ਰੀਤ, ਇੱਕ ਜੋਤੀ। ਜੋਤੀ ਜਿਹੜਾ ਨਾਲ ਬੈਠਾ ਸੀਗਾ, ਅਰਸ਼ਪ੍ਰੀਤ ਗੱਡੀ ਚਲਾ ਰਿਹਾ ਸੀਗਾ ਜੀ। ਅਰਸ਼ ਇਹ ਇੱਧਰੋਂ ਆਪਣੇ ਅ, ਲੋਹਾਰਾ ਚੌਂਕ ਦੇ ਇੱਧਰੋਂ ਆ ਰਹੇ ਸੀਗੇ, ਬਰਨਾਲੇ ਸਾਈਡ ਜਾ ਰਹੇ ਸੀਗੇ।
ਇਹ ਕਿਹੜੀ ਸਾਈਡ ਤੋਂ ਆ ਰਹੀ ਸੀ ਗੱਡੀ ਬਲੈਰੋ? ਮੋਟਰਸਾਈਕਲ ਦੂਜੀ ਸਾਈਡ ਤੋਂ?
ਹਾਂ, ਮੋਟਰਸਾਈਕਲ ਦੂਸਰੀ ਸਾਈਡ ਤੋਂ ਆ ਰਹੀ ਹੈ। ਇਹ ਰੋਂਗ ਸਾਈਡ ਹੋ ਗਏ ਅੱਖ ਲੱਗਣ ਕਾਰਨ ਤੇ ਉਹ ਫਿਰ ਆਪਣੇ ਆਪ ਵਾਰਦਾਤ ਹੋ ਗਈ, ਐਕਸੀਡੈਂਟ ਵਗੈਰਾ ਹੋ
ਤੇ ਗੱਡੀ ਵਾਲੇ ਕਿਵੇਂ, ਜਿਹੜੇ ਬਲੈਰੋ ਵਾਲੇ ਸੀ ਇਹ ਬੰਦੇ?
ਗਿਆ। ਇਹ ਠੀਕ ਹੈ ਜੀ, ਊਂ ਗੱਡੀ ਵਾਲੇ, ਇਹਨਾਂ ਨੂੰ ਕੋਈ ਜ਼ਿਆਦਾ ਨੁਕਸਾਨ ਨਹੀਂ ਹੋਇਆ।
ਸਾਰਾ ਜੇ ਇੱਥੇ ਐਕਸੀਡੈਂਟ ਹੋਇਆ ਜਨੇਰ ਕੋਲੇ, ਅਹ, ਕਿੱਦਾਂ ਬੰਦੇ, ਕਿਵੇਂ ਐਕਸੀਡੈਂਟ ਹੋਇਆ ਸਾਰਾ ਦਿਓ।
ਇਹ ਜੀ ਮਹਿੰਦਰਾ ਪਿਕਅਪ ਕੋਟ ਸਿੰਘਾਂ ਸਾਈਡ ਵਾਲੇ ਪਾਸਿਓਂ ਆ ਰਹੀ ਸੀ ਤੇ ਮੋਟਰਸਾਈਕਲ Moga ਸਾਈਡ ਤੋਂ ਆ ਰਿਹਾ ਸੀ। ਉਹ ਉਹਦਾ ਮਤਲਬ ਕਿ ਉਹ ਮਹਿੰਦਰਾ ਪਿਕਅਪ ਮੋਟਰਸਾਈਕਲ ਦੇ ਵਿੱਚ ਵੱਜੀ ਬੁਲਟ ਦੇ, ਇੱਕ ਬੰਦੇ ਡੈਥ ਹੋ ਗਈ ਆ, ਇੱਕ ਜ਼ਿਆਦਾ ਸੀਰੀਅਸ ਆ, ਉਹਨੂੰ ਲੈ ਕੇ ਗਿਆ ਹਸਪੀਟਲ ਮੈਡੀਸਿਟੀ ਦਾਖਲ ਕਰਵਾਇਆ ਉਹਨੂੰ।
ਮੋਟਰਸਾਈਕਲ ਤੇ ਕਿੰਨੇ ਲੋਕ ਸੀ?
ਦੋ ਜਣੇ ਸੀ ਮੋਟਰਸਾਈਕਲ
ਅਹ, ਇੱਕ ਜਿਹੜਾ ਡੈਥ ਹੋ ਗਈ ਇੱਕ ਦੀ?
ਤੇ, ਇੱਕ ਦੀ ਡੈਥ ਹੋ ਗਈ ਜੀ।
ਤੇ ਦੂਜਾ ਗੱਡੀ ਤੇ ਕਿੰਨੇ ਸੀ ਲੋਕ?
ਗੱਡੀ ਤੁਹਾਨੂੰ ਪਤਾ ਨਹੀਂ ਇੱਥੇ ਹੈ ਨਹੀਂ ਗੀ ਗੱਡੀ ਵਾਲੇ, ਹੁਣ ਵੇਖਣ ਦੇ ਭਾਲ ਕਰਕੇ ਉਹ ਵੀ ਦੱਸ ਦਿਆਂਗੇ ਉਹਨੂੰ, ਤਫਤੀਸ਼ ਜਾਰੀ ਹੁਣ।
ਇਹ ਕਿੱਥੋਂ ਦਾ ਵਸਨੀਕ ਸੀ ਜਿਹੜਾ ਮੋਟਰਸਾਈਕਲ ਵਾਲਾ ਜੀ?
ਮੋਟਰਸਾਈਕਲ ਪਿੰਡ ਧਰਮ ਸਿੰਘ ਵਾਲੇ ਵਸਨੀਕ ਹੈ ਜੀ, ਹਾਲ ਕੋਟੀ ਸਿੰਘਾਂ ਦੇ ਰਿਹਾਇਸ਼ ਇਹਨਾਂ ਦੀ।
ਅੱਛਾ, ਕੋਟ ਸਾਹਿਬ ਹੈ।
ਹਾਂਜੀ ਹਾਂਜੀ।
ਪੱਲਾ ਨਹੀਂ, ਪੱਲਾ ਇੱਕ।